ਵਿਵਾਹ ਸ਼ਬਦ ਦੀ ਪਰਿਭਾਸ਼ਾ ਕੀ ਹੈ? ਕਿਹਨੂੰ ਕਹਿੰਦੇ ਨੇ ਵਿਆਹ? ਕਿਆ ਢੋਲ ਢਮੱਕੇ ਵੱਜਣ, ਇਸੇ ਨੂੰ ਵਿਆਹ ਕਹਿੰਦੇ ਆ? ਤੇ ਉੱਥੇ ਗਾਉਣ ਤੇ ਨੱਚਣ ਹੋਵੇ, ਇਹਦਾ ਅਰਥ ਵਿਆਹ ਨਹੀਂ ਹੈ। ਹਰ ਸ਼ਬਦ ਦੇ ਪਿੱਛੇ ਉਸ ਸ਼ਬਦ ਦੀ ਪਰਿਭਾਸ਼ਾ ਹੋਇਆ ਕਰਦੀ ਹੈ। ਵਿਵਾਹ ਸ਼ਬਦ ਦੇ ਪਿੱਛੇ ਵਿਵਾਹ ਦੀ ਪਰਿਭਾਸ਼ਾ ਹੈ। ਤੁਸੀਂ ਪੜ੍ਹੇ ਲਿਖੇ ਹੋ ਬੱਚਿਓ, ਧਿਆਨ ਦਿਓ। ਵਿਵਾਹ ਦਾ ਅਰਥ ਇਸ ਨੂੰ ਇੱਕ ਸ਼ਾਸਤਰਕ ਨਿਯਮ ਹੈ, ਪਦਹਿ ਸਦਾ ਪਦਾਰਥ ਕਾ ਵਿਗ੍ਰਹਿ ਵਾਕੀ ਯੋਜਨਾ ਅਖੇ ਉਪਵਾਤ ਸਮਾਧਾਨ ਖਟ ਵਿਆਖਿਆਨ ਸਿਮਰਤੰ। ਸਿਮਰਤੀ ਕਹਿੰਦੀ ਹੈ ਜਿਸ ਪਦ ਦੀ ਤੁਸੀਂ ਵਿਆਖਿਆ ਕਰਨੀ ਹੈ ਉਹਨੂੰ ਪਦ ਛੇਦ ਕਰ ਲਓ, ਫਿਰ ਉਹਦੇ ਅਰਥ ਕਰੋ। ਵਿਵਾਹ ਸ਼ਬਦ ਨੂੰ ਮੈਂ ਪਦ ਛੇਦ ਕਰਨ ਲੱਗਿਆ, ਬਾਵੇ ਨੂੰ ਅਲੱਗ ਕਰ ਦਿਓ ਤੇ ਬਾਕੀ ਕੀ ਰਹਿ ਗਿਆ? ਵਾਹ। ਵਾਹ ਦਾ ਅਰਥ ਸਾਡੇ ਪੰਜਾਬ ਦੇ ਕਹਿੰਦੇ ਵੀ ਰਾਹ ਪਏ ਤੇ ਜਾਣੀ ਹੈ ਜਾਂ ਵਾਹ ਪਏ ਤੇ ਜਾਣੀ, ਵਾਸਤਾ। ਤੁਖਾਰੀ ਰਾਗ ਦੇ ਅੰਦਰ ਬੇ ਦਾ ਅਰਥ ਗੁਰੂ ਨਾਨਕ ਨੇ ਦੋ ਕੀਤਾ ਹੈ। ਬੇ 10 ਮਾਹ, 10 ਤੇ ਵੇ 2, ਵੇ ਦਾ ਅਰਥ ਹੈ 2, 12 ਮਹੀਨੇ ਹੋ ਗਏ। ਮੈਂ ਉਹੀ ਗੱਲ ਕਰਾਂ ਜਿਹੜੀ ਦਾ ਕੋਈ ਪਿੱਛੇ ਉਹਦੇ ਲੌਜਿਕ ਵੀ ਹੋਵੇ ਤੇ ਪਿੱਛੇ ਅਰਥ ਦੇ ਪਿੱਛੇ ਗੁਰਬਾਣੀ ਦੀ ਤੁਕ ਵੀ ਹੋਵੇ। ਇਹ ਦੋ ਸ਼ਬਦਾਂ ਨੂੰ ਇਕੱਠਾ ਕਰਕੇ ਕਿਹਾ ਵਿਵਾਹ, ਜਾਂ ਵਿਵਾਹ ਹੋ ਜਾਂ ਵਿਆਹ ਹੋ ਸ਼ਬਦ। ਦੋ ਕੌਣ? ਦੋ ਵਿਅਕਤੀ, ਇਸਤਰੀ ਔਰ ਪੁਰਸ਼ ਦਾ ਪਤੀ ਪਤਨੀ ਦੇ ਰੂਪ ਦੇ ਅੰਦਰ ਸਾਰੀ ਜ਼ਿੰਦਗੀ ਦਾ ਵਾਸਤਾ, ਇਹ ਕਹਿੰਦੇ ਨੇ ਵਿਵਾਹ। ਕੋਸ਼ਕਰਤਾ ਨੇ ਭਾਈ ਕਾਹਨ ਸਿੰਘ ਨਾਭਾ ਕਹਿੰਦੇ ਵਿਵਾਹ ਦਾ ਅਰਥ ਹੈ ਲੈ ਜਾਣ ਦੀ ਕਿਰਿਆ। ਲੈ ਜਾਣ ਦੀ ਕਿਰਿਆ ਕੀ? ਕਿ ਔਰਤ ਨੂੰ, ਲੜਕੀ ਨੂੰ ਆਪਣੇ ਮਾਂ-ਬਾਪਾਂ ਦੇ ਘਰ ਤੋਂ ਆਪਣੇ ਘਰ ਲੈ ਜਾਣਾ, ਸਮਾਜਿਕ ਰੀਤੀਆਂ ਦੇ ਅਨੁਸਾਰ, ਧਾਰਮਿਕ ਰੀਤੀ, ਇਹਦਾ ਨਾਂ ਵਿਆਹ ਕਰਦੇ। ਮੈਂ ਠੀਕ ਹੈ, ਮੈਂ ਕੋਸ਼ਕਰਤਾ ਦਾ, ਉਹਨਾਂ ਨੇ ਪੰਥ ਲਈ ਬਹੁਤ ਕੁਝ ਕੀਤਾ ਹੈ, ਮਹਾਨ ਕੋਸ਼ ਲਿਖਿਆ ਹੈ, ਪਰ ਉਹਨਾਂ ਨੇ ਕਈ ਥਾਂ ਤੇ ਠੇਡੇ ਵੀ ਖਾਧੇ। ਫਿਰ ਵੀ ਉਹਨਾਂ ਦੀਆਂ ਭੁੱਲਾਂ ਨੂੰ ਛੱਡ ਕੇ ਇਹ ਕਾਰਜ ਬਹੁਤ ਵੱਡਾ ਕੀਤਾ। ਮੈਂ ਧੰਨਵਾਦ ਕਰਦਾ ਕਾਹਨ ਸਿੰਘ ਨਾਭਾ। ਪਰ ਜੋ ਤੁਸੀਂ ਲਿਖਿਆ ਇਹ ਵੀ ਠੀਕ ਹੈ, ਪਰ ਤੁਸੀਂ ਜੇ ਕਿਤੇ ਭਾਈ ਗੁਰਦਾਸ ਨੂੰ ਚੰਗੀ ਤਰ੍ਹਾਂ ਪੜ੍ਹਿਆ ਹੁੰਦਾ, ਸ਼ਾਇਦ ਤੁਹਾਡੇ ਲਿਖਣ 'ਚ ਰੰਗ ਕੁਝ ਹੋਰ ਹੋਣਾ ਸੀ। ਭਾਈ ਗੁਰਦਾਸ ਨੇ ਇਸ ਤੋਂ ਅੱਗੇ ਗੱਲ ਕੀਤੀ ਹੋਈ ਜਿਹੜੀ ਕਾਹਨ ਸਿੰਘ ਦੇ ਨਾਭਾ ਦੇ ਧਿਆਨ ਵਿੱਚ ਨਹੀਂ ਆਈ ਹੋਣੀ। ਉਹ ਕੀ ਹੈ? ਭਾਈ ਸਾਹਿਬ ਕਹਿੰਦੇ ਵਿਵਾਹ ਦਾ ਅਰਥ ਹੈ ਮੇਲ। ਭਾਈ ਗੁਰਦਾਸ ਕਹਿੰਦੇ ਔਰ ਮੇਲ ਦੇ ਵਿੱਚ ਉਹ ਗੁਰੂ ਤੇ ਚੇਲੇ ਦੀ ਗੱਲ ਲੈਂਦੇ ਨੇ, ਗੁਰੂ ਤੇ ਸਿੱਖ ਨੂੰ ਕਹਿੰਦੇ ਨੇ, ਗੁਰ ਚੇਲੇ ਵਿਵਾਹ ਤੁਰੀ ਚੜਾਇਆ। ਗੁਰੂ ਤੇ ਚੇਲੇ ਦਾ ਵਿਆਹ। ਧੰਨ ਭਾਈ ਗੁਰਦਾਸ, ਇਸਤਰੀ ਪੁਰਸ਼ਾਂ ਦੇ ਵਿਆਹ ਤਾਂ ਸੁਣੇ ਸੀ, ਅਰਥ ਕੀ ਹੈ ਵਿਆਹ ਦਾ? ਮੇਲ, ਮਿਲਾਪ। ਔਰ ਜਿਹੜਾ ਮਿਲਾਪ ਹੈ, ਜੇ ਤੁਲਸੀ ਦੀ ਸੁਣੋ, ਰਮਾਇਣ ਦੇ ਕਰਤਾ ਤੁਲਸੀ ਗੁਸਾਈ ਤੁਲਸੀਦਾਸ ਕਹਿੰਦਾ, ਜੇ 6 ਚੀਜ਼ਾਂ ਮਿਲ ਜਾਣ ਤਾਂ ਮਿਲਾਪ ਬਣਿਆ ਰਹਿੰਦਾ। ਆਸਾ ਇਸ਼ਟ ਉਪਾਸਨਾ ਖਾਨ ਪਾਨ ਪਹਿਰਾਨ, ਤੁਲਸੀ ਜਾਂ ਕੇ ਖਟ ਮੇਰੇ ਸੋਈ ਮਿਲਿਆ ਜਾਣ। ਇਹਨਾਂ ਬੱਚਿਆਂ ਦੀਆਂ 6 ਦੀਆਂ 6 ਚੀਜ਼ਾਂ ਮਿਲ ਗਈਆਂ। ਮੈਂ ਕੱਲੀ ਕੱਲੀ ਦੀ ਵਿਆਖਿਆ ਕਰਾਂ, ਮੈਂ ਬਹੁਤਾ ਸਮਾਂ ਨਹੀਂ ਲਾਉਣਾ ਚਾਹੁੰਦਾ। ਉਮੀਦਾਂ ਇੱਕੋ ਜੀਆਂ, ਇਸ਼ਟ ਇੱਕੋ। ਜੇ ਬੀਬੀ ਦਾ ਜਾਂਦੀ ਹੈ ਥਾਲ ਚੱਕੀ ਨੈਣਾ ਦੇਵੀ ਦੀ ਪੂਜਾ ਕਰਨ ਤੇ ਭਾਈ ਜਾਂਦਾ ਗੁਰਦੁਆਰੇ ਨੂੰ, ਫਿਰ ਇਹ ਮੇਲ ਥੋੜੀ ਹੈ। ਇਕੱਠੇ ਕਰਕੇ ਤੁਸੀਂ ਪਸ਼ੂਆਂ ਨੂੰ ਵੀ ਖੁਰਲੀ ਤੇ ਇਕੱਠੇ ਉਹਨਾਂ ਦੀ ਵਰ੍ਹਿਆਂ ਤੱਕ ਉਹਨਾਂ ਨੂੰ ਇੱਕ ਥਾਂ ਤੇ ਬੰਨ੍ਹ ਕੇ ਰੱਖ ਸਕਦੇ ਹੋ। ਫਿਰ ਇਹ ਵਿਆਹ ਕਰਦਾ ਤੇ ਸਿਰ ਨਹਿੜ ਹੋ ਗਿਆ, ਇੱਕ ਥਾਂ ਤੇ ਬੰਨ੍ਹ ਲਏ, ਉਹ ਸਮਾਜ ਨੇ ਬੰਨ੍ਹ ਦਿੱਤੇ, ਖਿਆਲ ਨਹੀਂ ਮਿਲੇ, ਕੋਈ ਵਿਆਹ ਨਹੀਂ ਹੈ। ਮੈਂ ਅਮਰੀਕਾ ਦੇ ਵਿੱਚ ਤੇ ਕੈਨੇਡਾ 'ਚ ਕੁਝ ਵਿਆਹਾਂ ਦੀਆਂ ਕਹਾਣੀਆਂ ਸੁਣੀਆਂ, ਤੁਹਾਡੇ ਧਿਆਨ 'ਚ ਲਿਆਉਣਾ ਅੱਜ ਦਾ ਸਮਾਜ ਕਿੰਨਾ ਗਰਕ ਗਿਆ। ਇੱਕ ਬੱਚੀ ਆਨੰਦ ਕਾਰਜਾਂ ਤੇ ਬੈਠੀ ਹੈ ਤੇ ਉਹ ਕਾਕੇ ਨੂੰ ਕੁਝ ਸੰਸਕਾਰ ਸੀ, ਬਹੁਤੇ ਨਹੀਂ, ਥੋੜੇ ਜਿਹੇ ਸੰਸਕਾਰ ਸੀ, ਬੀਬੀ ਨੂੰ ਬਿਲਕੁਲ ਨਹੀਂ ਸੀ। ਉਹ ਬੈਠੀ ਬੈਠੀ ਨਾ ਉਹਦੇ ਨਾਲ ਗੱਲਾਂ ਉਹਦੀ ਗੱਲਾਂ ਕਰਨੀਆਂ ਚਾਹੇ, ਉਹਨੂੰ ਬੁਲਾਵੇ, ਉਹ ਬੋਲੇ ਨਾ ਵੀ ਮੈਨੂੰ ਗ੍ਰੰਥੀ ਸਿੰਘ ਨੇ ਆਨੰਦ ਕਾਰਜ ਕਰਾਉਣ ਲਈ ਝਿੜਕ ਦੇਣਾ ਵੀ ਤੂੰ ਗੱਲਾਂ ਕਰਦਾ। ਬਾਅਦ ਦੇ ਵਿੱਚ ਉੱਥੋਂ ਬੀਬੀ ਉੱਠੀ, ਕਹਿੰਦੀ ਤੇਰਾ ਰਸਤਾ ਉਹ ਤੇ ਮੇਰਾ ਉਹ ਹੈ, ਤੂੰ ਤਾਂ ਉੱਥੇ ਹੁਣੇ ਨਹੀਂ ਉੱਥੇ ਮੇਰੇ ਨਾਲ ਬੋਲਿਆ, ਗਾਹਾਂ ਕੀ ਬੋਲੇਗਾ। ਵਿਆਹ ਟੁੱਟ ਗਿਆ। ਇੱਥੇ ਵਿਆਹ ਹੋਇਆ, ਉੱਥੇ ਜਾ ਕੇ ਟੁੱਟ ਗਿਆ। ਕੀ ਹੈ ਇਹ? ਇਹਨੂੰ ਵਿਆਹ ਕਹਿੰਦੇ? ਕਿਉਂਕਿ ਮਿਲੇ ਨਹੀਂ, ਵਿਚਾਰ ਨਹੀਂ ਮਿਲੇ। ਬਹੁਤ ਮਿਸਾਲਾਂ ਨੇ ਇਸ ਵਿੱਚ। ਸੈਸ਼ਨ ਜੱਜ ਸਾਹਿਬ ਬੈਠੇ ਹੈ, ਕਾਨੂੰਨ ਦੇ ਮਾਹਰ ਵਕੀਲ ਬੈਠੇ ਹੈ। ਅੱਜ ਦੇ ਸਮਾਜ ਦੇ ਵਿੱਚ ਕਾਨੂੰਨ ਦਾ ਕੋਈ ਵੀ ਸਥਾਨ ਹੋਵੇ, ਉਹ ਧਾਰਮਿਕ ਸਥਾਨ ਦੀ ਜਗ੍ਹਾ ਨਹੀਂ ਲੈ ਸਕਦਾ। ਨੰਬਰ 1, ਇਸ ਅਦਾਲਤ ਵਿੱਚ ਹੋਇਆ ਵਾ ਵਿਆਹ ਝੂਠੀਆਂ ਅਦਾਲਤਾਂ ਟੁੱਟ ਨਹੀਂ ਸਕਦਾ। ਜੇ ਤੋੜਨ ਵਾਸਤੇ ਜਾਂਦੇ ਹੋ ਤਾਂ ਮਨਮਤੀ ਲੋਕ ਜਾਂਦੇ ਹੋਣਗੇ।
ਤੁਸੀਂ ਇਕੱਲੇ ਪ੍ਰਧਾਨ ਨਹੀਂ, ਤੁਸੀਂ ਵਕੀਲ ਵੀ ਹੋ ਹੁਸ਼ਿਆਰਪੁਰ ਦੇ ਵਿੱਚ, ਔਰ ਤੁਸੀਂ ਪੰਥ ਦੇ ਲਈ ਆਪਣੀ ਜਾਨ ਜੋਖੇ 'ਚ ਲਾ ਕੇ ਤੁਸੀਂ ਖਾੜਕੂ ਸਿੰਘਾਂ ਦੇ ਕੇਸ ਲੜਦੇ ਰਹੇ। ਪੰਥ ਦੀ ਸੇਵਾ ਨਿੱਘਰ ਕੀਤੀ ਤੁਸੀਂ। ਮੈਂ ਤੁਹਾਡਾ ਇਸ ਕਰਕੇ ਆਦਰ ਕਰਦਾ। ਸੰਤ ਬਾਬਾ ਨਿਹਾਲ ਸਿੰਘ ਜੀ ਮਹਾਂਪੁਰਸ਼ਾਂ ਦੀ ਬੜੀ ਕਿਰਪਾ ਤੁਹਾਡੇ ਤੇ। ਇਸ ਕਰਕੇ ਸੁਪਰੀਮ ਕੋਰਟ ਦਾ ਹੋਵੇ ਫੈਸਲਾ, ਤੇ ਫਿਰ ਲੋਅਰ ਕੋਰਟ ਦੇ ਵਿੱਚ ਕੋਈ ਦਰਖਾਸਤ ਦੇ ਕੇ ਵੀ ਫੈਸਲਾ ਤੋੜ ਦਿਓ, ਜਾਂ ਤਾਂ ਫਿਰ ਸੁਪਰੀਮ ਕੋਰਟ ਫਿਰ ਮੇਰਾ ਤਾਂ ਖਿਆਲ ਉਸ ਅਦਾਲਤ ਨੂੰ ਵੀ ਸਜ਼ਾ ਦਊ, ਉਸ ਜੱਜ ਨੂੰ ਵੀ, ਕਿ ਤੂੰ ਕੀ ਸਮਝਦਾ ਸੁਪਰੀਮ ਕੋਰਟ ਨੂੰ? ਇਹ ਸੁਪਰੀਮ ਹੈ ਗੁਰੂ ਗ੍ਰੰਥ ਸਾਹਿਬ ਜੀ। ਬੱਚਿਓ, ਆਨੰਦ ਕਾਰਜ ਹੋ ਗਏ, ਆਨੰਦ ਕਾਰਜ ਹੀ ਰਹਿਣਗੇ। ਇਹ ਵਿਆਹ ਹੈ। ਇਸ ਵਿਆਹ ਤੇ ਹੋਰ ਉਹ ਲੋਕ ਚੰਗੀ ਤਰ੍ਹਾਂ ਸੁਣ ਲੈਣ ਜਿਹੜੇ ਵਿਆਹ ਤੋੜ ਲੈਂਦੇ ਨੇ। ਨਹੀਂ ਟੁੱਟਦਾ ਹੁੰਦਾ, ਤੋੜ ਤੇ ਵੀ ਨਹੀਂ ਟੁੱਟਦਾ। ਜਿੱਦਣ ਧਰਮਰਾਜ ਦੇ ਲੇਖਾ ਹੋਇਆ ਨਾ, ਉੱਥੇ ਕਚਹਿਰੀ 'ਚ ਖੜੇ ਹੋ ਗਏ ਵੀ ਇਹ ਕੀ ਕੀਤਾ ਬਈ, ਗੁਰੂ ਗ੍ਰੰਥ ਸਾਹਿਬ ਨੂੰ ਕੀ ਸਮਝਦੇ ਤੁਸੀਂ? ਦੋਨਾਂ ਧਿਰਾਂ ਨੂੰ ਉਪਦੇਸ਼ ਕੀ ਦਿੱਤਾ ਹੈ? ਔਰਤ ਜਾਤੀ ਦੇ ਵਿੱਚ ਇੱਕ ਬੜਾ ਸੰਕਲਪ ਦ੍ਰਿੜ ਹੈ। ਹਰ ਕੋਈ ਔਰਤ ਚਾਹੁੰਦੀ ਹੈ ਮੇਰਾ ਪਤੀ ਮੇਰੀ ਮੁੱਠੀ ਵਿੱਚ ਰਹੇ, ਮੇਰਾ ਪਤੀ ਮੇਰੀ ਆਗਿਆ 'ਚ ਚੱਲੇ, ਮੇਰੇ ਤੋਂ ਬਾਹਰ ਨਾ ਜਾਵੇ। ਟੂਣੇ ਟਾਮਣ ਕਰਨ ਚਲੀਆਂ ਜਾਂਦੀਆਂ। ਬਾਬਾ ਫਰੀਦ ਸਾਹਿਬ ਦੇ ਕੋਲ ਆ ਗਈ ਇੱਕ ਬੀਬੀ। ਕਹਿੰਦੇ, ਬੀਬੀ ਕਿਵੇਂ ਆਈ ਆਂ? ਕਹਿੰਦੀ, ਬਾਬਾ ਮੈਂ ਟੂਣਾ ਕਰਾਉਣ ਆਈ ਹਾਂ ਤੇਰੇ ਕੋਲ। ਕਾਹਦਾ ਟੂਣਾ ਕਰਾਉਣਾ? ਕਹਿੰਦੀ, ਮੈਂ ਆਪਣੇ ਪਤੀ ਨੂੰ ਵਸ ਕਰਨਾ, ਕੋਈ ਧਾਗਾ ਧੂਗਾ ਕਰ ਦਿਓ ਤਵੀਤ। ਉਹ ਕਹਿੰਦੇ, ਕਰ ਦਿੰਦੇ ਆ, ਕੋਈ ਬਾਤ ਨਹੀਂ। ਪੱਕਾ ਹੀ ਧਾਗਾ ਕਰ ਦਈਏ? ਕਹਿੰਦੀ, ਹਾਂ ਜੀ, ਪੱਕਾ ਹੀ ਕਰ। ਸਦਾ ਲਈ ਪਤੀ ਵਸ ਕਰਦੇ ਆ? ਕਹਿੰਦੇ, ਸਦਾ ਲਈ ਪਤੀ ਵਸ। ਬੀਬੀ ਨੇ ਜੋ ਕਿਹਾ, ਫਰੀਦ ਸਾਹਿਬ ਨੇ ਉਹ ਵੀ ਲਿਖ ਦਿੱਤਾ। ਕਵਣ ਸੋ ਅੱਖਰ ਕਵਣ ਗੁਣ, ਕਵਣ ਸੋ ਮਣੀਆਂ ਮੰਤ, ਕਵਣ ਸੋ ਬੇਸੋ ਹਉ ਕਰੀ, ਜਿਤ ਬਸ ਆਵੇ ਕੰਤ। ਕਿਵੇਂ ਕੰਤ ਬਸ ਹੋ ਸਕਦਾ ਹੈ? ਬਾਬਾ ਫਰੀਦ ਕਹਿੰਦੇ, ਨਿਵਣ ਸੋ ਅੱਖਰ ਖਵਣ ਗੁਣ, ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ। ਤਿੰਨਾਂ ਲੋਕਾਂ ਦਾ ਮਾਲਕ ਉਹ ਵੀ ਵਸ ਆ ਜਾਂਦਾ ਹੈ। ਇਹ ਤਾਂ ਇਨਸਾਨ ਹੈ ਮਾਮੂਲੀ, ਇਹ ਕੀ ਬਾਤ ਹੈ? ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸੁਣੋ ਤਾਂ ਉਹ ਆਪਣੇ ਸਿੱਖ ਬੱਚੀਆਂ ਨੂੰ ਕਹਿੰਦੇ ਨੇ, ਸੰਸਾਰ ਦਾ ਕੋਈ ਗਹਿਣਾ ਨਾ ਪਾਓ। ਜੇ ਗਹਿਣੇ ਪਾਉਣੇ ਨਾ, ਮਨ ਮੋਤੀ ਜੇ ਗਹਿਣਾ ਹੋਵੇ, ਪੌਣ ਹੋਵੇ ਸੋ ਧਾਰੀ, ਖਿਮਾ ਸਿਗਾਰ ਕਾਮਣ ਤਨ ਪਹਿਰੈ, ਰਾਵੈ ਲਾਲ ਪਿਆਰੀ, ਲਾਲ ਬਹੁਗੁਣ ਕਾਮਣ ਮੋਹੀ, ਤੇਰੇ ਗੁਣ ਹੋਏ ਨਾ ਅਵਰੀ। ਇਹ ਸਾਰਾ ਸ਼ਬਦ ਪੜ੍ਹੋ ਤੇ ਕੀ ਲਿਖਿਆ? ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਜਾਮੇ ਚ ਆ ਕੇ ਕਹਿੰਦੇ ਨੇ, ਸਤ ਸੰਤੋਖ ਦਇਆ ਧਰਮ ਸੀਗਾਰ ਬਨਾਵੋ, ਸਫਲ ਸੁਹਾਗਣ ਨਾਨਕਾ ਆਪਣੇ ਪ੍ਰਭ ਭਾਵੋ।
ਇਸ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਪਣੇ ਲਾਡਲੇ ਪੰਥ ਲਈ ਇੱਕ ਚੋਜ ਵਰਤਾਉਂਦੇ ਨੇ ਤੇ ਦਸਮ ਦੀ ਬਾਣੀ ਦੇ ਵਿੱਚ ਫਿਰ ਆਪਣਾ ਨਾਂ ਲੈ ਕੇ ਕਹਿੰਦੇ ਨੇ ਕਿ ਮੇਰੇ ਪਿਤਾ ਨੇ ਮੈਨੂੰ ਇੱਕ ਸਿੱਖਿਆ ਦਿੱਤੀ ਸੀ, ਗੁਰੂ ਗੋਬਿੰਦ ਸਿੰਘ ਸਾਹਿਬ। ਉਹ ਇੱਕ ਸਾਖੀ ਭਾਵੇਂ ਕਿਸ ਢੰਗ ਦੇ ਨਾਲ ਆ, ਕਿਵੇਂ ਸਿੱਖਿਆ ਸਾਡੀ ਪ੍ਰਥਾਏਂ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨ ਨੇ। ਮਹਾਰਾਜ ਕੇ ਸੁਧ ਜਬ ਤੇ ਹਮ ਧਰੀ, ਬਚਨ ਗੁਰਦੈ ਹਮਾਰੇ, ਪੂਤ ਇਹ ਹੈ ਪ੍ਰਣ ਤੋਹੇ, ਪ੍ਰਾਨ ਜਬ ਲਗ ਕਟ ਥਾਰੇ, ਨਿਜ ਨਾਰੀ ਕੇ ਸਾਥ ਨੇਹੁ ਤੁਮ ਨਿਤ ਬਢਾਇਓ, ਪਰ ਨਾਰੀ ਕੀ ਸੂਝ ਭੂਲ ਸੁਪਨੇ ਹੋ ਨਾ ਜਾਈਓ। ਇਹ ਗੁਰੂ ਗੋਬਿੰਦ ਸਿੰਘ ਸਾਹਿਬ ਨੇ। ਅਵਰਾ ਦੇਖ ਨਾ ਸੁਣੈ ਅਭਾਖੈ, ਤਨ ਮਨ ਦੇਹ ਨਾ ਅੰਤਰ ਰਾਖੈ, ਅਵਰਾ ਦੇਖ ਨਾ ਸੁਣੈ ਅਭਾਖੈ। ਇੱਕ ਦ੍ਰਿਸ਼ਟਾਂਤ ਮੈਂ ਉਹਨੂੰ ਲੰਮਾ ਨਹੀਂ ਕਰਦਾ। ਰਾਮਚੰਦਰ ਦੇ ਵਿਆਹ 'ਚ ਰਾਮਚੰਦਰ ਜੀ ਨੂੰ ਪੁੱਛਿਆ ਗਿਆ, ਅਖੇ ਜੀ ਔਰਤ ਦਾ ਕੀ ਸਥਾਨ ਆ ਤੁਹਾਡੇ ਦਿਮਾਗ 'ਚ? ਉਹ ਕਹਿਣ ਲੱਗੇ ਮੇਰੇ ਦੀ ਬਾਤ ਛੱਡੋ, ਮੈਂ ਤਾਂ ਪੂਰੀ ਜਨ ਸਮੁਦਾਇ ਨੂੰ ਕਹਿਣਾ ਕਿ ਜਦੋਂ ਇਨਸਾਨ ਦਾ ਵਿਆਹ ਹੋ ਜਾਂਦਾ ਉਦਣ ਪੂਰਾ ਹੁੰਦਾ, ਨਹੀਂ ਤਾਂ ਅਧੂਰਾ ਹੀ ਤੁਰਿਆ ਫਿਰਦਾ। ਕਾਕਾ ਜੀ ਅੱਜ ਤੁਸੀਂ ਪੂਰੇ ਇਨਸਾਨ ਹੋ ਗਏ ਹੋ, ਮੁਬਾਰਕ ਹੈ ਤੁਹਾਨੂੰ ਪੂਰੇ ਹੋਣ ਦੀ। ਔਰ ਜੇ ਗੁਰੂ ਨਾਨਕ ਸਾਹਿਬ ਦਾ ਵਿਆਹ ਹੁੰਦਾ, ਕਿੰਨਾ ਖਿਆਲ ਰੱਖਿਆ ਗੁਰੂ ਨਾਨਕ ਨੇ ਗੁਰਮਤਿ ਦਾ ਕਿ ਮੈਂ ਗੁਰਮਤਿ ਨੂੰ ਜਨਮ ਦਿੱਤਾ ਹੈ ਤੇ ਮੇਰੇ ਸਿੱਖ ਭਟਕ ਜਾਣਗੇ। ਤੇ ਬ੍ਰਾਹਮਣ ਨੇ ਬੇਦੀ ਕੱਢ ਲਈ, ਅੱਗ ਬਾਲ ਲਈ, ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ ਇਹ ਕੀ ਕੀਤਾ? ਕਹਿੰਦੇ ਜੀ ਇਹ ਕੀ ਕਰਨਾ ਸੀ, ਤੁਹਾਡੇ ਫੇਰੇ ਨਹੀਂ ਕਰਨੇ। ਮਹਾਰਾਜ ਸਾਹਿਬ ਜੀ ਕਹਿਣ ਲੱਗੇ ਫੇਰੇ ਉਹਦੇ ਦੁਆਲਾ ਕਰੀਦੇ ਨੇ ਜਿਹੜਾ ਇਸ਼ਟ ਹੋਵੇ, ਅੱਗ ਮੇਰਾ ਇਸ਼ਟ ਨਹੀਂ ਹੈ, ਇਸ ਕਰਕੇ ਮੈਂ ਨਹੀਂ ਵਿਆਹ ਕਰਾ ਸਕਦਾ ਇਸ ਤਰ੍ਹਾਂ। ਮਹਿਤਾ ਜੀ ਉੱਠ ਕੇ ਖੜੇ ਹੋ ਗਏ, ਅੱਗ ਭਰੋਲਾ ਬਣ ਗਏ, ਨਹੀਂ ਗੁੱਸਾ ਸਾਂਭ ਹੋਇਆ। ਹੈ ਪੁੱਤਰ ਨਾਨਕ, ਉੱਥੇ ਗੱਲ ਹੋਰ ਸੀ ਜਦੋਂ ਜਨੇਊ ਦੀ ਗੱਲ ਸੀ, ਉੱਥੇ ਮੇਰਾ ਭਾਈਚਾਰਾ ਕੁੜਮਾਂ ਦੇ ਬਾਰ ਚ ਵੀ ਵੱਢ ਸੁੱਟਿਆ ਤੂੰ ਮੈਨੂੰ। ਮਹਾਰਾਜ ਨਹੀਂ ਬੋਲੇ, ਬਾਪੂ ਹੈ। ਜਦੋਂ ਚਪੇੜਾਂ ਮਾਰੀਆਂ ਸੀ ਬਾਪੂ ਨੇ, ਗਲਤੀ ਬਾਪੂ ਦੀ ਸੀ, ਪੁੱਤ ਦੀ ਨਹੀਂ ਸੀ, ਪਰ ਉਦੋਂ ਵੀ ਨਹੀਂ ਸੀ ਬੋਲੇ, ਅੱਜ ਤੇ ਬੋਲਣੇ ਕੀ ਹੈ। ਪੰਡਤ ਹਰਦਿਆਲ ਜੀ ਉੱਠ ਕੇ ਖੜੇ ਹੋ ਗਏ, ਕਹਿੰਦੇ ਜਜਮਾਨ ਬਹਿ ਜਾ, ਤੇਰੇ ਬੋਲਣ ਨਾਲ ਕਾਰਜ ਵਿਗੜ ਜਾਏਗਾ, ਬਹਿ ਜਾ। ਅੱਜ ਸਾਡਾ ਬ੍ਰਾਹਮਣਾਂ ਦਾ ਬੋਲਣ ਦਾ ਇਹ ਤੇਰਾ ਅਧਿਕਾਰ ਨਹੀਂ, ਤੂੰ ਬਹਿ ਜਾ, ਪੁੱਤ ਵਿਆਹੁਣ ਆਇਆ ਹੋਇਆ, ਬਹਿ ਜਾ। ਸਤਿਕਾਰ ਨਾਲ ਬਿਠਾ ਦਿੱਤੇ, ਦੋਵੇਂ ਹੱਥ ਜੋੜੇ, ਦਾਤਾ ਜੀ ਸੰਸਾਰ ਦੇ ਮਾਲਕ ਦਾ ਹੋਵੇ ਭਲਾ ਵਿਆਹ, ਤੇ ਸਾਨੂੰ ਬ੍ਰਾਹਮਣਾਂ ਨੂੰ ਕੀ ਪਤਾ ਵੀ ਕਿਵੇਂ ਵਿਆਹ ਕਰਨਾ, ਇਹ ਤੁਸੀਂ ਮੈਨੂੰ ਦੱਸੋ।
ਮਹਾਰਾਜ ਸਾਹਿਬ ਜੀ ਕਹਿਣ ਲੱਗੇ ਫਿਰ ਸ਼ਬਦ ਦੀ ਪਰਿਕਰਮਾ, ਮੂਲ ਮੰਤਰ ਲਿਖਿਆ। ਔਰ ਇੱਕ ਯਾਦ ਰੱਖਣਾ ਕਿ ਜਿਹੜੇ ਥੋੜ੍ਹੇ ਜਿਹੇ ਕਿਤਾਬੀ ਕੀੜੇ ਹੁੰਦੇ ਨਾ, ਉਹ ਕਈ ਵਾਰੀ ਫਿਰ ਲੜਦੇ ਵੀ ਹੁੰਦੇ ਆ। ਉਹ ਕਹਿਣਗੇ ਜੀ ਮੂਲ ਮੰਤਰ ਤਾਂ ਜਿਹੜਾ ਵਿਆਹ ਤੋਂ ਬਾਅਦ ਉਚਾਰਨ ਕੀਤਾ ਸੀ, ਨਾਨਕ ਪ੍ਰਕਾਸ਼ 'ਚ ਲਿਖਿਆ, ਜਨਮ ਸਾਖੀ 'ਚ ਲਿਖਿਆ। ਭਾਈ ਮਨੀ ਸਿੰਘ ਸਾਹਿਬ ਨੂੰ ਪੜ੍ਹੋ। ਭਾਈ ਮਨੀ ਸਿੰਘ ਸਾਹਿਬ ਜੀ ਕਹਿੰਦੇ ਵਿਆਹ ਤੋਂ ਪਹਿਲਾਂ ਵੇਈ ਨਦੀ 'ਚ ਗੋਤਾ ਮਾਰਿਆ ਸੀ, ਮੂਲ ਮੰਤਰ ਪਹਿਲਾਂ ਲਿਆਂਦਾ ਸੀ। ਇਹ ਭਾਈ ਮਨੀ ਸਿੰਘ ਜੀ ਕਹਿ ਰਹੇ। ਇਹ ਮੈਂ ਤਾਂ ਕਹਿੰਦਾ ਵੀ ਕੋਈ ਕਿਸੇ ਗੱਲ ਦੀ ਸ਼ੰਕਾ। ਗੁਰੂ ਨਾਨਕ ਨੇ ਉਸ ਦਿਨ ਤੋਂ ਔਰ ਫਿਰ ਚਾਰ ਲਾਵਾਂ ਆਪਣੀਆਂ ਆਪ ਉਚਾਰਨ ਕੀਤੀਆਂ, ਜਨਮ ਸਾਖੀ ਲਾਵਾਂ ਉਚਾਰਨ ਕੀਤੀਆਂ, ਮੂਲ ਮੰਤਰ ਦੀ ਪਰਿਕਰਮਾ ਕੀਤੀ ਔਰ ਬ੍ਰਾਹਮਣ ਨੂੰ ਕਿਹਾ, ਦੇਖ ਅੱਗ ਤੁਹਾਡਾ ਇਸ਼ਟ ਹੋ ਸਕਦੀ ਹੈ, ਮੈਂ ਤੁਹਾਡਾ ਅਪਮਾਨ ਨਹੀਂ ਕਰਦਾ। ਵਿਧਾਨ ਤੁਹਾਡਾ ਇਹ ਕਹਿੰਦਾ ਵੀ ਵੇਦ ਪ੍ਰਕਾਸ਼ ਕੀਤਾ ਜਾਵੇ, ਵੇਦ ਤੁਹਾਡੇ ਕੋਲ ਬਹੁਤੇ ਹੈ ਨਹੀਂ, ਇਸ ਕਰਕੇ ਅੱਗ ਨਾਲ ਤੁਸੀਂ ਦੂਜੇ ਨੰਬਰ ਤੇ ਇਸ਼ਟ ਅੱਗ ਨੂੰ ਮੰਨ ਲਿਆ। ਔਰ ਤੁਹਾਡੇ ਇਹ ਵੀ ਲਿਖਿਆ ਹੈ ਵੇਦੋ ਭਾਵਾ ਤਾਂ ਅਗਨੀ, ਅਗਨੀ ਭਾਵਾ ਤਾਂ ਵਿਪਰਹਾ, ਤਾਂ ਫਿਰ ਬਾਹਮਣ ਨੂੰ ਬਿਠਾ ਲਓ। ਬਾਹਮਣ ਗੁਰੂ ਹੈ ਜਗਤ ਕਾ, ਭਗਤ ਕਾ ਗੁਰੂ ਨਾ ਹੈ, ਸਾਡੇ ਤੇ ਸ਼ਬਦ ਦੀ ਪੂਜਾ ਹੈ। ਗੁਰੂ ਨਾਨਕ ਨੇ ਸ਼ਬਦ ਦੇ ਨਾਲ ਜੋੜਿਆ ਸਾਨੂੰ। ਫਿਰ ਬੀਬੀ ਵੀਰੋ ਦੀਆਂ ਵਿਆਹ ਦੀਆਂ ਰਸਮਾਂ ਦੇਖੋ ਕਿਵੇਂ ਹੋਈਆਂ, ਕਿਵੇਂ ਗੁਰੂ ਰਾਮਦਾਸ ਮਹਾਰਾਜ ਨੇ ਇੱਕ ਸਿੱਖ ਦੀ ਪੁਕਾਰ ਸੁਣ ਕੇ ਚਾਰ ਲਾਵਾਂ ਉਚਾਰਨ ਕੀਤੀਆਂ। ਤੇ ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ ਇਸ ਦੋਨਾਂ ਬੱਚਿਆਂ ਦੇ ਸੰਸਕਾਰ, ਦੋਨਾਂ ਬੱਚਿਆਂ ਦੇ ਸੁਭਾਅ, ਦੋਨਾਂ ਬੱਚਿਆਂ ਦੀ ਵਿਦਿਆ, ਇਹਦੇ ਤੇ ਕੋਈ ਰਾਈ ਜਿੰਨੀ ਵੀ ਨਾ ਮੈਨੂੰ ਤੇ ਨਾ ਮੇਰੇ ਪਰਿਵਾਰ ਨੂੰ, ਨਾ ਸਾਡੇ ਸਮਾਜ ਨੂੰ ਕੋਈ ਸ਼ੰਕਾ ਹੀ ਨਹੀਂ ਨਾ ਹੋ ਸਕਦੀ ਹੈ। ਬੱਚੇ ਬਹੁਤ ਸਿਆਣੇ ਹੋ, ਪਰ ਫਿਰ ਵੀ ਸੰਸਾਰ ਹੈ, ਸਾਵਧਾਨ ਰਹਿਣਾ। ਤੇ ਇੱਕ ਪ੍ਰੋਫੈਸਰ, ਉਹ ਐਮਏ ਦਾ ਵਿਦਿਆਰਥੀ, ਉਹਨੂੰ ਖੜਾ ਹੋ ਕੇ ਉਹਦਾ ਸਟੂਡੈਂਟ ਕਹਿੰਦਾ ਹੈ, ਸਰ ਇਹ ਮੇਰੀ ਇੱਕ ਬੇਨਤੀ ਹੈ। ਕਹਿੰਦਾ ਦੱਸੋ। ਕਹਿੰਦੇ ਸਰ ਮੇਰਾ ਵਿਆਹ ਹੋਣ ਲੱਗਿਆ, ਬਾਹਲੀ ਕਾਹਲੀ ਕਰ ਲਈ ਘਰਦਿਆਂ ਨੇ, ਉਹ ਮੈਂ ਤਾਂ ਚਾਹੁੰਦਾ ਸੀ ਵੀ ਐਮਏ ਕਰਕੇ ਵਿਆਹ ਕਰਾਉਂਦਾ, ਪਰ ਮੈਂ ਬਾਪੂ ਨੂੰ ਜਵਾਬ ਨਹੀਂ ਦੇ ਸਕਿਆ। ਉਹ ਕਹਿੰਦੇ ਫਿਰ ਕੀ ਹਰਜ ਹੈ ਵੀ ਤੂੰ? ਕਹਿੰਦਾ ਨਹੀਂ ਜੀ ਨਹੀਂ, ਮੈਂ ਵਿਆਹ ਦਾ ਲੈਸਨ ਲੈਣਾ ਚਾਹੁੰਦਾ ਤੁਹਾਡੇ ਕੋਲ, ਕਿਉਂਕਿ ਅੱਜ ਦੇ ਵਿਆਹ ਜਿਹੜੇ ਨੇ ਉਹ ਕੋਈ ਸਮਾਜ ਦੇ ਕੁਰੀਤੀਆਂ ਬੜੀਆਂ ਹੋ ਗਈਆਂ, ਤੁਸੀਂ ਦੱਸ ਦਿਓ। ਕਹਿਣ ਲੱਗਾ ਲੈਸਨ ਲੈਣਾ ਚਾਹੁੰਦੇ? ਕਹਿੰਦਾ ਫਿਰ ਕੋਈ ਬਹੁਤ ਜਿਵੇਂ ਥੀਸਿਸ ਲਿਖਦੇ ਨੇ, ਮੈਂ ਕੋਈ ਬੜਾ ਸਾਰਾ ਪੇਪਰ ਨਹੀਂ ਲਿਖ ਕੇ ਦੇਣਾ, ਮੈਂ ਇੱਕ ਤੁਕ ਦੇ ਵਿੱਚ ਹੀ ਮੁਕਾ ਦਿਆਂਗਾ। ਕਹਿੰਦੇ ਮੁਕਾ ਦਿਓ। ਕਹਿੰਦੇ ਕਾਕਾ ਗੱਲ ਸੁਣ ਲੈ, ਜਿੰਨੇ ਵੀ ਸਾਜ਼ ਨੇ ਦੁਨੀਆ ਦੇ, ਜਿੰਨੇ ਬਜੰਤਰੀ ਨੂੰ ਵਜਾਉਣ ਵਾਲੇ, ਦੁਨੀਆ ਭਰ ਦੇ ਬਜੰਤਰੀ ਪਹਿਲਾਂ ਸਾਜ਼ ਨੂੰ ਸੁਰ ਕਰਦੇ ਤੇ ਫੇਰ ਵਜਾਉਂਦੇ ਆ। ਸਮਝ ਆ ਗਈ? ਕਹਿੰਦੇ ਜੀ ਇਹ ਤਾਂ ਮੈਂ ਗੱਲ ਪਹਿਲਾਂ ਹੀ ਜਾਣਦਾ। ਕਹਿੰਦਾ ਗੱਲ ਸੁਣ ਬੱਚੂ, ਗਾਹਾਂ ਵਾਲੀ ਗੱਲ ਜਿਹੜੀ ਨੂੰ ਤੂੰ ਨਹੀਂ ਜਾਣਦਾ। ਦੁਨੀਆ ਦਾ ਕੋਈ ਸਾਜ਼ ਇਹੋ ਜਿਹਾ ਨਹੀਂ ਜਿਹੜਾ ਸੁਰ ਕਰੇ ਤੋਂ ਬਿਨਾਂ ਵੱਜੇ, ਸੁਰ ਕਰਕੇ ਹੀ ਵੱਜਦਾ ਹੈ। ਉਹ ਕਹਿੰਦਾ ਬੇਟਾ ਦੁਨੀਆ ਦਾ ਇੱਕੋ ਹੀ ਸਾਜ਼ ਹੈ ਜਿਹੜਾ ਬੇਸੁਰਾ ਹੀ ਵਜਾਈਦਾ, ਇਹ ਸੁਰ ਨਹੀਂ ਹੁੰਦਾ ਹੁੰਦਾ, ਇਹਦੀਆਂ ਤਾਰਾਂ ਨਾ ਤੋੜ ਲਈ ਕਿਸੇ। ਉਹਦਾ ਨਾਂ ਹੈ ਵਿਆਹ। ਕਿਤੇ ਨਾ ਕਿਤੇ ਕੁਛ ਨਾ ਕੁਛ ਥੋੜਾ ਬਹੁਤ ਕਿਤੇ ਪਰਿਵਾਰ ਵੱਲੋਂ, ਕਿਤੇ ਪੇਕਿਆਂ ਵੱਲੋਂ, ਕਿਤੇ ਸਹੁਰਿਆਂ ਵੱਲੋਂ, ਕਿਤੇ ਰਿਸ਼ਤੇਦਾਰਾਂ ਵੱਲੋਂ ਕੁਛ ਨਾ ਕੁਛ ਹੋ ਜਾਂਦਾ ਹੈ ਵੀ ਬਾਹਲੀਆਂ ਤਾਰਾਂ ਨਹੀਂ ਕੱਸਣੀਆਂ ਕਿ ਤਾਰ ਟੁੱਟ ਹੀ ਜਾਵੇ, ਬਸ ਇਹਨੂੰ ਉਸ ਤਰ੍ਹਾਂ ਵਜਾਈ ਜਾਈਦਾ। ਇੱਕ ਤਾਂ ਇਹ ਹੈ ਬਾਤ। ਦੂਸਰਾ, ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਜੋ ਅਸੀਸ ਦਿੱਤੀ, ਮੈਂ ਉੱਥੇ ਆਨੰਦ ਕਾਰਜਾਂ ਤੇ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਦਿੱਤੀ ਹੋਈ ਅਸੀਸ। ਵੈਸੇ ਵੀ ਮੈਂ ਹੁਣ ਜਿਹੜੇ ਸਥਾਨ ਤੇ ਬੈਠਾ, ਹਰਮਨ ਸਿੰਘ ਦਾ ਦਾਦਾ ਲੱਗਦਾ ਹੈ, ਇਸ ਕਰਕੇ ਬਜ਼ੁਰਗਾਂ ਤੋਂ ਵੀ ਬੱਚਿਆਂ ਨੂੰ ਹੁੰਦਾ ਹੈ ਵੀ ਇਹ ਜੀ ਆਸ਼ੀਰਵਾਦ ਦਿਓ ਜੀ, ਆਹ ਆਸ਼ੀਰਵਾਦ ਤਾਂ ਗੁਰੂ ਗ੍ਰੰਥ ਸਾਹਿਬ ਸਭ ਤੋਂ ਵੱਡੀ। ਤੇ ਮੈਂ ਗੁਰੂ ਗੋਬਿੰਦ ਸਿੰਘ ਦੀ ਅਸੀਸ ਦੇ ਵਿੱਚ ਆਪਣੀ ਭਾਵਨਾ ਅਰਦਾਸ ਰੂਪ ਦੇ ਵਿੱਚ ਕਰਕੇ ਬੱਚਿਓ ਤੁਹਾਡੇ ਲਈ ਮੈਂ ਗੁਰੂ ਗੋਬਿੰਦ ਸਿੰਘ ਦੀ ਬਾਣੀ ਦਾ ਇੱਕ ਸ਼ਬਦ ਪੜ੍ਹਨ ਲੱਗਿਆ। ਇਹ ਮਾਹੌਲ ਹੈ। ਢੋਲ ਮ੍ਰਿਦੰਗ ਬਰੈ ਬਜੈ ਸਭੀ ਕਰ, ਇਸੀ ਵੀ ਆਜ ਕੁਲਹਾਲ ਭਾਰੀ। ਗਾਵਤ ਗੀਤ ਦਿਵਾਵਤ ਗਾਵਤ ਗੀਤ ਬਿਜਾਵਤ ਤਾਰ, ਦਿਵਾਵਤ ਆਵਤ ਨਾਗਰ ਨਾਰੀ। ਪੇਰ ਹਜ਼ਾਰ ਬਜੈ ਇੱਕ ਬਾਰ, ਮਹਾ ਸ਼ਬਦ ਦੇਖ ਹਸੈ ਨਰ ਨਾਰੀ। ਦੇਹੋ ਅਸੀਸ ਕਹੈ ਜਗਦੀਸ਼, ਇਹ ਜੋੜੀ ਜੀਆ ਜੁਗ ਚਾਰ ਤਿਹਾਰੀ। ਇਹ ਅਸੀਸ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸਮਝ। ਗੁਰੂ ਕਿਰਪਾ ਕਰੇ, ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੀ ਅਸੀਸ ਤੁਹਾਡੇ ਤੇ ਰਹੇ ਔਰ ਵਿਵਾਹ ਦੇ ਫਰਜ਼ ਨਿਭਾਉਣੇ। ਔਰ ਭਾਈ ਗੁਰਦਾਸ ਜੀ ਦਾ ਸੁਨੇਹਾ ਇਹ ਮੈਂ ਜ਼ਰੂਰ ਦਿਆਂਗਾ ਹਰਮਨ ਸਿੰਘ ਜੀ, ਇਹ ਸਾਰੀ ਦੁਨੀਆ ਵਾਸਤੇ ਹੈ। ਮੈਨੂੰ ਜਦੋਂ ਬੇਦੀ ਸਾਹਿਬ ਨੇ ਇੱਕ ਵੱਡੀ ਜ਼ਿੰਮੇਵਾਰੀ ਸੌਂਪ ਦਿੱਤੀ, ਉੱਥੇ ਸੈਂਟਰ ਦੇ ਮਿਨਿਸਟਰ ਬੈਠੇ, ਉੱਥੇ ਪੰਜਾਬ ਦੇ ਮਿਨਿਸਟਰ ਬੈਠੇ, ਉੱਥੇ ਸਾਰਾ ਸੰਤ ਸਮਾਜ ਸਾਡਾ ਬੈਠਾ, ਤੇ ਬੇਦੀ ਸਾਹਿਬ ਦੇ ਬਹੁਤ ਵੱਡਾ ਉੱਥੇ ਦਿੱਲੀ ਇਕੱਠ ਸੀ, ਉਹਨਾਂ ਦੇ ਪੁੱਤਰ ਦਾ ਵਿਆਹ ਸੀ, ਤੇ ਮੇਰੇ ਕੋਲ ਨੂੰ ਹੋ ਕੇ ਕਹਿਣ ਲੱਗੇ ਵੀ ਬਾਤ ਇਹ ਹੈ ਵੀ ਸਾਰੇ ਸੰਤ ਸਮਾਜ ਵੱਲੋਂ ਤੁਸੀਂ ਬੋਲਦੇ ਹੋ। ਮੈਂ ਕਿਹਾ ਜੀ ਠੀਕ ਹੈ। ਉਸ ਵੇਲੇ ਵੀ ਕਹੀ ਸੀ ਗੱਲ, ਕਾਮਣ ਕਾਮਣੀ ਆਰੇ ਕੀਤੋ ਕਾਮਣ ਕੰਤ ਪਿਆਰੇ, ਜੰਮੇ ਸਾਈਂ ਵਿਸਾਰਿਆ ਵਿਆਹਿਆਂ ਮਾਂ ਪਿਓ ਵਿਸਾਰੇ। ਇਹ ਨਹੀਂ ਕਰਨਾ। ਭਾਈ ਗੁਰਦਾਸ ਸਾਹਿਬ ਜੀ ਨੇ ਕਿਹਾ ਵੀ ਇਹ ਤੋਂ ਸਾਵਧਾਨ ਰਹਿਣਾ। ਸਤਿਗੁਰੂ ਮਹਾਰਾਜ ਸਾਹਿਬ ਜੀ ਬੱਚਿਓ ਤੁਹਾਡੇ ਤੇ ਕਿਰਪਾ ਕਰਨ, ਤੁਹਾਡਾ ਗ੍ਰਹਿਸਤੀ ਜੀਵਨ ਗਿਆਨਨ ਮੈਂ ਗਿਆਨ ਔਰ ਧਿਆਨਨ ਮੈਂ ਧਿਆਨ, ਗੁਰ ਸਗਲ ਧਰਮ ਮੈਂ ਗ੍ਰਹਿਸਤ ਪ੍ਰਧਾਨ ਹੈ। ਕਬੀਰ ਗਿਰਹੁ ਕਰੇ ਤਾਂ ਧਰਮ ਕਰ, ਨਹੀਂ ਤਾਂ ਕਰ ਵੈਰਾਗ, ਬੈਰਾਗੀ ਬੰਧਨ ਕਰੇ ਤਾ ਕੋ ਬੜੋ ਭਾਗ, ਪੁੰਨ ਦਾਨ ਕਾ ਕਰੇ ਸਰੀਰ ਸੋ ਗਿਰਹੀ ਗੰਗਾ ਕਾ ਨੀਰ। ਸਤਿਗੁਰੂ ਮਹਾਰਾਜ ਸਾਹਿਬ ਜੀ ਕਿਰਪਾ ਕਰਨ।